ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋਸਤੋ ਜਿਵੇਂ ਮੈਂ ਹੁਣ ਇਕੱਲਾ ਖੜਾ ਨਾ ਬਿਲਕੁਲ ਤੁਹਾਨੂੰ ਪਿੱਛੇ ਸਿਰਫ ਬਿਆਸ ਦਰਿਆ ਦਾ ਪਾਣੀ ਪਾਣੀ ਨਜ਼ਰ ਆ ਰਿਹਾ ਐਵੇਂ ਅੱਜ ਪੰਜਾਬ ਇਕੱਲਾ ਖੜਾ ਸਾਰੇ ਦੇਸ਼ ਦੇ ਨਕਸ਼ੇ ਦੇ ਉੱਤੇ ਕਿਸੇ ਸਟੇਟ ਦੇ ਲੀਡਰਾਂ ਸਰਕਾਰਾਂ ਨੇ ਸਾਡੇ ਦੇਸ਼ ਦੇ ਪ੍ਰਾਈਮ ਮਿਨਿਸਟਰ ਨੇ ਨਰਿੰਦਰ ਮੋਦੀ ਜੀ ਜਿਹੜੇ ਉਹਨਾਂ ਦਾ ਜਾ ਕੇ ਟਵਿੱਟਰ ਚ ચેਕ ਕਰੋ ਸੋਸ਼ਲ ਮੀਡੀਆ ਹੈਂਡਲ ਚ ચેਕ ਕਰੋ ਹਰ 1-1 ਘੰਟੇ ਬਾਅਦ ਕੋਈ ਨਾ ਕੋਈ ਇੰਪੋਰਟੈਂਟ ਨਿਊਜ਼ ਨੂੰ ਉਹ ਉਹਦੇ ਐਕਸ ਦੇ ਉੱਤੇ ਸ਼ੇਅਰ ਕਰਦੇ ਨੇ ਔਰ ਕਿਸੇ ਤਰ੍ਹਾਂ ਦਾ ਕੋਈ ਹਾਦਸਾ ਹੋ ਜਾਂਦਾ ਕੋਈ ਐਕਸੀਡੈਂਟ ਹੋ ਗਿਆ ਕੋਈ ਉਹਨਾਂ ਦੀ ਫੋਰਨ ਵਿਜ਼ਿਟ ਹੈ ਜਿਵੇਂ ਹੁਣ ਉਹ ਜਾ ਰਹੇ ਨੇ ਜਪਾਨ ਵਿੱਚ ਨੇ ਮਿੰਟ-ਮਿੰਟ ਦੇ ਉੱਤੇ ਉਹਨਾਂ ਦੀ ਸੋਸ਼ਲ ਮੀਡੀਆ ਦੇ ਅਪਡੇਟ ਆਉਂਦੇ ਲੇਕਿਨ ਪੰਜਾਬ ਦੇ ਬਾਰੇ ਇੱਕ ਸ਼ਬਦ ਸਾਡੇ ਦੇਸ਼ ਦੀ ਬੀਜੇਪੀ ਦੀ ਕੇਂਦਰ ਸਰਕਾਰ ਨੇ ਜਾਂ ਪ੍ਰਾਈਮ ਮਿਨਿਸਟਰ ਨੇ ਇਹ ਵੀ ਨਹੀਂ ਮੁਨਾਸਿਬ ਸਮਝਿਆ ਵੀ ਕੁਛ ਨਾ ਕਰੀਏ ਇੱਕ ਟਵੀਟ ਹੀ ਕਰ ਦਈਏ ਔਰ ਉਸ ਟਵੀਟ ਨਾਲ ਅਸੀਂ ਹਮਦਰਦੀ ਪ੍ਰਗਟ ਕਰ ਦਈਏ ਪੰਜਾਬ ਦੇ ਨਾਲ ਇਹ ਵੀ ਨਹੀਂ ਕੀਤੀ ਗਈ ਔਰ ਦੂਸਰੀ ਸਾਡੀ ਆਪਣੀ ਸਰਕਾਰ ਭਗਵਾਨਪານ ਦੀ ਸਰਕਾਰ ਪਹਿਲਾਂ ਤਾਂ ਚਲੋ ਤਾਮਿਲਨਾਡੂ ਕੋ ਹੁੰਦੇ ਰਹੇ ਹੋ ਇੱਕ ਦਿਨ ਆਏ ਭਗਵਾਨ ਸਿੰਘ ਮਾਨ ਔਰ ਉਹਨੂੰ ਉਹਨੂੰ ਸ਼ਰਮਿੰਦਗੀ ਸੀ ਆਪਣੇ ਅੰਦਰੋਂ ਉਹਨੂੰ ਪਤਾ ਸੀ ਕਿ ਕਿ ਮੈਂ ਅ ਇਸ ਗੱਲ ਦੇ ਉੱਤੇ ਮੈਂ ਫੜਿਆ ਗਿਆ ਵਾਂ ਤੇ ਮੈਂ ਇੱਕ ਕਿਸਮ ਦਾ ਮੇਰੇ ਤੋਂ ਗਲਤੀ ਹੋਈ ਹੈ ਪੰਜਾਬ ਦੇ ਪ੍ਰਤੀ ਤੇ ਮੈਂ ਆਣ ਕੇ ਹੁਣ ਇੱਕ ਦਿਖਾਵੇ ਦੇ ਤੌਰ ਤੇ ਆਪਣਾ ਹੈਲੀਕਾਪਟਰ ਤੁਹਾਡੇ ਕੋਲ ਛੱਡ ਕੇ ਇੱਕ ਹੈਲੀਕਾਪਟਰ ਪੰਜਾਬ ਦੇ ਹਜ਼ਾਰਾਂ ਕਰੋੜਾ ਰੁਪਏ ਦੇ ਨੁਕਸਾਨ ਦੀ ਪਰਭਾਈ ਕਰ ਸਕਦਾ ਮੇਰੇ ਵੀਰੋ ਕਿੱਥੇ ਨੇ ਅਰਵਿੰਦ ਕੇਚਰੀਵਾਲ ਤੇ ਮਨੀਸ਼ ਸੋਟੀਆ ਜਿਹੜੇ ਰੋਜ਼ ਪੰਜਾਬ ਦੇ ਜਹਾਜ਼ਾਂ ਤੇ ਘੁੰਮਦੇ ਨੇ ਪੰਜਾਬ ਦੇ ਹੈਲੀਕਾਪਟਰ ਦਾ ਦੁਰਉਪਯੋਗ ਕਰਦੇ ਨੇ ਸਾਡੇ ਕਮਾਂਡੋਸ ਦੇ ਦੇ ਰੇ ਵਿੱਚ ਪੰਜਾਬ ਦੇ ਵਿੱਚ ਛੋਟੀਆਂ-ਛੋਟੀਆਂ ਗੱਲਾਂ ਤੇ ਜਾ ਕੇ ਫਿੱਤੇ ਕੱਟਦੇ ਨੇ ਕਿੱਥੇ ਨੇ ਕੇਜਰੀਵਾਲ ਸਾਹਿਬ ਸੁਪਰੀਮੋ ਆਮ ਆਦਮੀ ਪਾਰਟੀ ਦੇ ਇਹਦਾ ਮਤਲਬ ਕਿ ਪੰਜਾਬ ਕਿਸੇ ਦੇ ਨਕਸ਼ੇ ਤੇ ਨਹੀਂਗਾ ਨਾ ਕੇਂਦਰ ਸਰਕਾਰ ਦੇ ਨਕਸ਼ੇ ਤੇ ਆ ਨਾ ਆਮ ਆਦਮੀ ਪਾਰਟੀ ਦੀ ਜਿਹੜੀ ਉੱਪਰਲੀ ਲੀਡਰਸ਼ਿਪ ਹੈ ਕੇਜਰੀਵਾਲ ਦਾ ਉਹਦੇ ਨਕਸ਼ੇ ਤੇ ਆ ਔਰ ਪਿਛਲੇ ਲਗਭਗ ਇੱਕ ਹਫਤੇ ਤੋਂ ਪੰਜਾਬ ਦੇ ਵਿੱਚ ਕਹਿਰ ਮਚਿਆ ਹੋਇਆ ਕਹਿਰ ਤੁਸੀਂ ਦੇਖ ਰਹੇ ਹੋ ਕਿ ਕਿਵੇਂ ਆਪ ਮੁਹਾਰੇ ਲੋਕੀ ਕਿਸਾਨ ਜਥੇਬੰਦੀਆਂ ਇਕੱਠੀਆਂ ਹੋ ਕੇ 7 8 8 8 ਕਿਲੋਮੀਟਰ ਦੇ ਬੰਨ ਆਪ ਟਰੈਕਟਰਾਂ ਨਾਲ ਬੰਨ ਰਹੇ ਨੇ ਗਵਰਨਮੈਂਟ ਦਾ ਕੋਈ ਰੋਲ ਨਹੀਂ ਆ ਉਹਦੇ ਵਿੱਚ ਕਿਵੇਂ ਬੰਨ ਟੁੱਟ ਰਹੇ ਨੇ ਲੋਕੀ ਤਾਂ ਹਾਂ ਮਾਰ ਰਹੇ ਨੇ ਰੋ ਰਹੇ ਨੇ ਕਿ ਸਾਡੇ ਜੀਨ ਦਾ ਹੁਣ ਕੋਈ ਹੱਜ ਨਹੀਂਗਾ ਲੇਕਿਨ ਪੰਜਾਬ ਦੀ ਕੋਈ ਨਾ ਸਰਕਾਰ ਨਾ ਕੇਂਦਰ ਦੀ ਸਰਕਾਰ ਇਥੋਂ ਤੱਕ ਕਿ ਕਿਤੇ ਕੋਈ ਇੱਕ ਫਾਰਮਲ ਪ੍ਰੈਸ ਰਿਲੀਜ਼ ਵੀ ਨਹੀਂ ਕੀਤੀ ਗਵਰਨਮੈਂਟ ਆਫ ਇੰਡੀਆ ਨੇ ਕਿ ਪੰਜਾਬ 'ਤ ਬਹੁਤ ਤਬਾਈ ਮਚੀ ਆ ਪੰਜਾਬ ਸਾਡਾ ਫੂਡ ਬੋਲ ਆ ਪੰਜਾਬ ਚੋਂ ਸਾਨੂੰ ਅਨਾਜ ਦੇਸ਼ ਭਰ ਨੂੰ ਅਨਾਜ ਮਿਲਦਾ ਵਾ ਔਰ ਇਹੋ ਪੰਜਾਬ ਆ ਜਿਨ੍ਹਾਂ ਦੇ ਬਹਾਦਰ ਬੱਚੇ ਤੁਹਾਡੇ ਬਾਰਡਰਾਂ ਦੇ ਉੱਤੇ ਇਸ ਦੇਸ਼ ਦੀ ਹਿਫਾਜ਼ਤ ਕਰਦੇ ਨੇ ਜਾਨਾਂ ਗਵਾਉਂਦੇ ਨੇ ਉਹਨਾਂ ਦੀਆਂ ਲਾਸ਼ਾਂ ਪੰਜਾਬ ਚ ਆਉਂਦੀਆਂ ਨੇ ਔਰ ਇਹੋ ਹੀ ਉਹੀ ਪੰਜਾਬ ਹੈ ਜਿਨ੍ਹਾਂ ਨੇ ਆਜ਼ਾਦੀ ਦੇ ਵੇਲੇ ਸ਼ਹੀਦ ਭਗਤ ਸਿੰਘ ਜਿਨ੍ਹਾਂ ਦੇ ਸਿਰਫ ਹੁਣ ਤੁਸੀਂ ਬੁੱਤ ਲਾ ਕੇ ਤੇ ਪੂਜਾ ਕਰਦੇ ਹੋ ਕਰਤਾਰ ਸਿੰਘ ਸਰਾਭਾ ਵਰਗੇ ਔਰ ਸ਼ਹੀਦ ਭਗਤ ਸਿੰਘ ਰਾਜਗੁਰੂ ਸੁਖਦੇਵ ਆਪਾਂ ਸਿਰਫ ਫਿਲਮਾਂ ਵਾਸਤੇ ਰੱਖਿਆ ਉਹਨਾਂ ਨੂੰ ਲੋਕ ਦਿਖਾਵੇ ਵਾਸਤੇ ਰੱਖਿਆ ਇਹ ਉਹ ਪੰਜਾਬ ਆ ਜਿਨ੍ਹਾਂ ਨੇ 90% ਫਾਂਸੀਆਂ ਦੇ ਰਸੇ ਚੁੰਮ ਕੇ ਤੇ ਕਾਲੇ ਪਾਣੀਆਂ ਦੀਆਂ ਜੇਲਾਂ ਕੱਟ ਕੇ ਆਪਣੇ ਦੇਸ਼ ਨੂੰ ਆਜ਼ਾਦ ਕਰਾਇਆ ਲੇਕਿਨ ਜਦ ਪੰਜਾਬ ਨੂੰ ਲੋੜ ਦੇਸ਼ ਦੇ ਨਕਸ਼ੇ ਤੇ ਮਿਟਾ ਕਿਤੇ ਕੋਈ ਕਿਸੇ ਵੱਲੋਂ ਕੋਈ ਹਫਾਜ਼ ਕੋਈ ਅਮਦਾਦ ਕੋਈ ਕੰਪਨਸੇਸ਼ਨ ਕੋਈ ਵੱਡਾ ਪੈਕੇਜ ਨਾਥਿੰਗ ਜਿਹੜੀਆਂ ਸਟੇਟਾਂ ਚ ਇਲੈਕਸ਼ਨਸ ਹੁੰਦੀਆਂ ਬਿਹਾਰ ਵਰਗੀਆਂ ਉਹਨਾਂ ਨੂੰ ਜਾ ਕੇ ਕੋਈ 80000 ਕਰੋੜ ਦਾ ਪੈਕੇਜ ਦੇ ਰਿਆ ਕਿਸੇ ਹੋਰ ਸਟੇਟ ਵਿੱਚ ਜਾ ਕੇ ਜਿੱਥੇ ਚੋਣਾ ਹੈ ਜਿੱਥੇ ਤੁਹਾਨੂੰ ਵੋਟ ਦੀ ਲਾਲਚ ਹੈ ਇਹਦਾ ਮਤਲਬ ਕਿ ਪੰਜਾਬ ਡਸ ਨਾਟ ਐਗਜ਼ਿਸਟ ਇਨ ਐਨੀ ਆਫ ਯੋਰ ਅਕਾਊਂਟਸ ਇਨ ਦ ਕੰਟਰੀ ਇਹ ਸਾਡੀ ਤਰਾਸਦੀ ਹੈ ਇਹ ਤਾਂ ਸ਼ੁਕਰ ਕਰੋ ਤੇ ਸਾਡੇ ਪੰਜਾਬ ਦੀ ਗੁਰੂਆਂ ਦੀ ਧਰਤੀ ਹੈ ਪੰਜਾਬ ਵਸਦਾ ਗੁਰੂਆਂ ਦੇ ਨਾਮ ਤੇ ਇਹ ਤਾਂ ਸਾਡੇ ਗੁਰੂ ਨਾਨਕ ਸਾਹਿਬ ਦਾ ਫਲਸਫਾ ਕਿਰਤ ਕਰੋ ਵੰਡ ਕੇ ਛਕੋ ਸਰਬੱਤ ਦਾ ਭਲਾ ਨਾਰਾ ਉਹਨਾਂ ਨੇ ਦਿੱਤਾ ਤੇ ਪੰਜਾਬ ਦੇ ਸਾਰੇ ਵਰਗਾਂ ਦੇ ਲੋਕਾਂ ਨੇ ਸ਼ਹਿਰਾਂ ਤੋਂ ਲੈ ਕੇ ਪਿੰਡਾਂ ਤੋਂ ਲੈ ਕੇ ਸਾਰੀਆਂ ਧਰਮਾਂ ਜਾਤਾਂ ਦੇ ਲੋਕਾਂ ਨੇ ਸਾਰੀਆਂ ਸੰਸਥਾਵਾਂ ਨੇ ਸਾਰੀਆਂ ਕਿਸਾਨ ਜੱਥੇਬੰਦੀਆਂ ਨੇ ਅੱਪ ਹੀ ਪ੍ਰਾਨ ਕਰ ਲਿਆ ਕਿ ਅਸੀਂ ਆਪਣੇ ਪੰਜਾਬ ਦੇ ਲੋਕਾਂ ਦੀ ਸਹਾਇਤਾ ਕਰਨੀ ਆ ਜਿਹੜਾ ਜਿੰਨਾ ਜਿੰਨਾ ਜਿੱਥੇ ਜਿੱਥੇ ਜੋਗਾ ਸੀਗਾ ਕਿਸੇ ਨੇ ਪਸ਼ੂਆਂ ਦੇ ਵਾਸਤੇ ਚਾਰਾ ਦਿੱਤਾ ਕਿਸੇ ਨੇ ਆਚਾਰ ਦੇ ਦਿੱਤਾ ਕਿਸੇ ਨੇ ਪਸ਼ੂਆਂ ਦੇ ਵਾਸਤੇ ਕੋਈ ਹੋਰ ਪ੍ਰਬੰਧ ਕਰਤਾ ਫੀਡ ਦੇ ਦਿੱਤੀ ਕਿਸੇ ਨੇ ਰਾਸ਼ਨ ਦੇਤਾ ਕਿਸੇ ਨੇ ਗਰੀਬਾਂ ਦੇ ਘਰ ਜਾ ਕੇ ਸਹਾਇਤਾ ਕਰ ਦਿੱਤੀ ਕਿਸੇ ਨੇ ਕੈਸ਼ ਦੇਤਾ ਗਵਰਨਮੈਂਟ ਦਿੱਤਾ ਇਹਦੇ ਵਿੱਚ ਕੋਈ ਯੋਗਦਾਨ ਨਹੀਂ ਨਾ ਕੇਂਦਰ ਸਰਕਾਰ ਦੀ ਦਾ ਕੋਈ ਯੋਗਦਾਨ ਆ ਤੇ ਨਾ ਪੰਜਾਬ ਦੀ ਸਰਕਾਰ ਦਾ ਮੈਂ ਹੁਣੇ ਮਗਰਲੇ ਪਿੰਡ ਮੈਂ ਇਸ ਵੇਲੇ ਤੁਸੀ ਬੰਦੇ ਉੱਤੇ ਖੜਾ ਮੈਂ ਮੰਡ ਸੰਗੋਜਲੇ ਗਿਆ ਸਾਡੇ ਇਲਾਕੇ ਦਾ ਪਿੰਡ ਆ ਥਾਲੀਬਾਲ ਵੇਟ ਜਾ ਕੇ ਮੈਂ ਹੁਣੇ ਸਮਾਨ ਥੋੜਾ ਵੰਡ ਕੇ ਆਇਆ ਇਸ ਤੋਂ ਬਾਅਦ ਮੈਂ ਢਿਲਵਾ ਜਾਣਾ ਜਿੱਥੇ ਤੁਸੀ ਟੁੱਟ ਰਹੀ ਆ ਔਰ ਉੱਥੇ ਦੇ ਨੌਜਵਾਨ ਤੇ ਢਿਲਵਾ ਦੇ ਸਾਰੇ ਆਪੇ ਹੀ ਆਪ ਮੁਹਾਰੇ ਉਹ ਤੁਸੀ ਨੂੰ ਰਿਪੇਅਰ ਕਰਨ ਵਿੱਚ ਆਪੇ ਹੀ ਲੱਗ ਗਏ ਨੇ ਔਰ ਸਾਰਾ ਸਮਾਜ ਉਹਨਾਂ ਨਾਲ ਜੁਟ ਗਿਆ ਵੇ ਮੈਂ ਉੱਥੇ ਜਾ ਰਿਹਾ ਵਾ ਔਰ ਕੱਲ ਉਸ ਤੋਂ ਪਹਿਲਾਂ ਜਿਹੜੇ ਮੈਂ ਪਿੰਡਾਂ ਚ ਮੰਡ ਤਲਵੰਡੀ ਕੂਕਾ ਮੰਡੇ ਇਬਰਾਹਿਮਵਾਲ ਅਤੇ ਹੋਰ ਨਾ ਪਿੰਡਾਂ ਜਾ ਕੇ ਆਪਣਾ ਆਪਣਾ ਜਿੰਨਾ ਜਿਹੜਾ ਕੁਝ ਸਹਯੋਗ ਪਾ ਸਕਦਾ ਸਾਰੇ ਪਾਈ ਜਾਂਦੇ ਨੇ ਪਰ ਗਵਰਨਮੈਂਟ ਕਿਤੇ ਨਹੀਂ ਹੈ ਗਵਰਨਮੈਂਟ ਇਜ਼ ਕੰਪਲੀਟਲੀ ਐਬਸੈਂਟ ਇਟ ਸ਼ੋਜ਼ ਕਿ ਪੰਜਾਬ ਜਿਹੜਾ ਵਾ ਉਹ ਇਸ ਇਹਨਾਂ ਦੀ ਨਿਗ੍ਹਾ ਦੇ ਵਿੱਚ ਪੰਜਾਬ ਦੀ ਕੋਈ ਵੈਲਿਊ ਨਹੀਂ ਗਈ ਔਰ ਇੱਕ ਮੈਂ ਟਵਿੱਟਰ ਦੇ ਉੱਤੇ ਦੇਖ ਰਿਹਾ ਸੀ ਪਲਵਾਈਸ ਨਾ ਕੋਈ ਬਹੁਤ ਅੱਛੇ ਕੋਈ ਹੋਣ ਹਾਰ ਅ ਸੋਸ਼ਲ ਮੀਡੀਆ ਯੂਜ਼ਰ ਆ ਤੁਸੀਂ ਵੀ ਦੇਖ ਸਕਦੇ ਐਕਸ ਤੇ ਜਾ ਕੇ ਪਲਵਾਈ ਸਿਨਾ ਉਹਨਾਂ ਨੇ ਲਿਖਿਆ ਵਾ ਕਿ ਅ ਅੱਜ ਪੰਜਾਬ ਦੇ ਵਿੱਚ ਐਡਾ ਭਾਰੀ ਨੁਕਸਾਨ ਹੋ ਗਿਆ ਕੋਲੋਸਲ ਲਾਸ ਆਫ ਕrops ਆਫ ਲਾਈਫਸਟਾਕ ਆਫ ਪ੍ਰੋਪਰਟੀ ਇਨਫਰਾਸਟ੍ਰਕਚਰ ਕਹਿੰਦੀ ਪੰਜਾਬ ਦੇ ਵਿੱਚ ਕਿਸੇ ਕੇਂਦਰ ਦੀ ਸਰਕਾਰ ਦਾ ਕੋਈ ਧਿਆਨ ਨਹੀਂਗਾ ਤੇ ਫੇ ਪੰਜਾਬ ਦੇ ਲੋਕਾਂ ਕੋਲੋਂ ਤੁਸੀਂ ਕਿਸਾਨਾਂ ਕੋਲੋਂ ਟੈਕਸ ਕਿਉਂ ਮੰਗਦੇ ਹੋ ਜੇ ਸਾਡੀ ਲੋੜਵੈਲ ਨਹੀਂ ਪਦਤ ਹੀ ਨਹੀਂ ਕਰਨੇ ਸਾਡੇ ਕਿਸੇ ਦੇ ਕੰਮ ਹੀ ਨਹੀਂ ਆਉਣਾ ਸਾਡੇ ਦੁੱਖ ਵਿੱਚ ਤੁਸੀਂ ਭਾਈਵਾਲ ਹੀ ਨਹੀਂ ਬਣਨਾ ਭਾਜਪੀ ਦੀ ਕੇਂਦਰ ਸਰਕਾਰ ਨੂੰ ਕਹਿਣਾ ਚਾਹੁੰਦਾ ਤੇ ਆਪਣੀ ਜਿਹੜੀ ਪੰਜਾਬ ਦੀ ਸਰਕਾਰ ਫੇ ਲੋਕਾਂ ਤੋਂ ਤੁਸੀਂ ਟੈਕਸ ਕਿਉਂ ਲੈਨੇ ਹੋ ਟੈਕਸ ਦਾ ਤੁਸੀਂ ਸਾਬਣ ਤੇਲ ਛੋਟੀਆਂ-ਛੋਟੀਆਂ ਚੀਜ਼ਾਂ ਡੀਜ਼ਲ ਪੈਟਰੋਲ ਕੋਈ ਮਸ਼ੀਨਰੀ ਲੈਨੇ ਆ ਮੇਰੇ ਖਿਆਲ 28 28% GST ਕਲੈਕਟ ਕੀਤਾ ਜਾਂਦਾ ਸਾਡੇ ਸਾਰੇ ਪੰਜਾਬ ਦੇ ਲੋਕਾਂ ਦੇ ਕੋਲ ਇੱਥੇ ਟੈਕਸ ਕਾਦੇ ਵਾਸਤੇ ਰੱਖਿਆ ਹੁੰਦਾ ਟੈਕਸ ਰੱਖਿਆ ਹੁੰਦਾ ਇਸ ਤਰ੍ਹਾਂ ਦੀਆਂ ਜਦੋਂ ਕੋਈ ਕੋਈ ਨਾਜ਼ੁਕ ਹਾਲਾਤ ਬਣ ਜਾਣ ਕੋਈ ਪੰਜਾਬ ਡੁੱਬ ਜੂਵੇ ਆ ਤਾਂ ਕੁਝ ਵੀ ਨਹੀਂ ਪਾਣੀ ਜੋ ਇਸ ਵੇਲੇ ਜੋ ਇਸ ਵਕਤ ਸਤਲੁਜ ਤੇ ਬਿਆਸ ਰਿਆਵਾਂ ਦਾ ਜਿੱਥੇ ਸੁਮੇਲ ਹੁੰਦਾ ਸੁਲਤਾਨਪੁਰ ਤੇ ਗੁਰਦਾਸਪੁਰ ਤੇ ਫਿਰੋਜ਼ਪੁਰ ਤੇ ਅੱਜ ਜਿਹੜਾ ਤੁਹਾਡੇ ਮਾਲਵੇ ਦੇ ਇਲਾਕੇ ਆਦੇ ਉੱਥੇ ਹਾਲਤ ਦੇਖੋ ਤੁਸੀਂ ਲੋਕਾਂ ਦੀ ਕੀ ਹੈ ਲੇਕਿਨ ਸਾਡੀ ਕਿਸੇ ਨੇ ਬਾਹ ਨਹੀਂ ਫੜੀ ਇਸ ਗੱਲ ਦਾ ਮੈਨੂੰ ਦੁੱਖ ਤੇ ਅਫਸੋਸ ਤੇ ਰੰਜ ਸਿਗਾ ਇਹੀ ਮੈਂ ਤੁਹਾਡੇ ਨਾਲ ਵਿਚਾਰ ਕਰਨੇ ਸੀਗੇ ਫਿਰ ਸਾਡੇ ਤੋਂ ਕੋਈ ਉਮੀਦ ਨਾ ਰੱਖਿਓ ਇਸ ਗੱਲ ਦੀ ਉਹਦਾ ਤੁਸੀਂ ਕਹਿੰਨੇ ਪੰਜਾਬ ਦੇ ਬਹਾਦਰ ਕਿਸਾਨ ਅਨਾਜ ਦਾ ਭੰਡਾਰ ਭਰਦੇ ਜੀ ਦੇਸ਼ ਦੀਆਂ ਖੇਡਾਂ ਵਿੱਚ ਸਾਲ ਲੈਂਦੇ ਨੇ ਜੀ ਡਿਫੈਂਸ ਫੋਰਸਸ ਵਿੱਚ ਜਾਂਦੇ ਨੇ ਜੀ ਆਜ਼ਾਦੀ ਚ ਲੜਾਈ ਲੜੀ ਪਰ ਅੱਜ ਪੰਜਾਬ ਨੂੰ ਤੁਹਾਡੀ ਲੋੜ ਸੀ ਨਾ ਪ੍ਰਾਈਮ ਮਿਨਿਸਟਰ ਸਾਹਿਬ ਹੱਥ ਜੋੜ ਕੇ ਬੇਨਤੀ ਹੈ ਕਿ ਇੱਕ ਟਵੀਟ ਹੀ ਕਰ ਦਿਓ ਇੱਕ ਪੋਸਟ ਹੀ ਪਾ ਦਿਓ ਕੋ ਲੋਕਾਂ ਨੂੰ ਠਾਰਸ ਮਿਲ ਜੂਗਾ ਕਿ ਸਾਡੇ ਦੇਸ਼ ਦੇ ਪ੍ਰਾਈਮ ਮਿਨਿਸਟਰ ਨੂੰ ਪੰਜਾਬ ਨਜ਼ਰ ਆ ਰਿਹਾ ਵਾ ਤੇ ਕੇਜਰੀਵਾਲ ਸਾਹਿਬ ਤੁਸੀਂ ਬੈਠੇ ਰੋਸ ਟਵਿੱਟਰ ਦੇ ਉੱਤੇ ਹੀ ਹੋ ਛੋਟੇ ਛੋਟੇ ਗੱਲ ਤੇ 15-15 ਮਿੰਟ ਬਾਅਦ ਤੁਸੀਂ ਟਵੀਟ ਕਰਦੇ ਹੋ ਦੂਜਿਆਂ ਦੀ ਨਿਖੇਦੀ ਕਰਦੇ ਹੋ ਕਦੀ ਹਮਨੇ ਇਹ ਡਰਗ ਮਾਫੀਆ ਫੜ ਲਿਆ ਇਹ ਫੜ ਲਿਆ ਪਰ ਅੱਜ ਤਾਂ ਉਹ ਪੰਜਾਬ ਦੀ ਹੜਾਂ ਦੀ ਤਸਵੀਰ ਤੁਸੀਂ ਇੱਕ ਸਾਂਝੀ ਵੀ ਨਹੀਂ ਕੀਤੀ ਇੱਕ ਸ਼ਬਦ ਵੀ ਨਹੀਂ ਬੋਲਿਆ ਤੁਹਾਡਾ ਰਾਗ ਬਚੱਡਾ ਜਿਹੜਾ ਚੈਟ ਜੀਪੀਡੀ ਦੇ ਡਿਸਕਸ਼ਨ ਕਰਨਾ ਚਾਹੁੰਦਾ ਵਾ ਉੱਥੇ 에ਰਪੋਰਟਾਂ ਦੇ ਮਹਿੰਗਾ ਕਿਉਂ ਸਮਾਨ ਮਿਲਦਾ ਵਾ ਰਾਜ ਸਭਾ ਤੇ ਡਿਸਕਸ਼ਨ ਕਰਨਾ ਚਾਹੁੰਦਾ ਕੱਲ ਪੰਜਾਬ ਆਇਆ ਕਿਸੇ ਨੇ ਮਜ਼ਾਕ ਚ ਲਿਖਿਆ ਕਿ ਸਾਡੇ ਲਈ 500 ਐਮ ਐ ਲੱਸੀ ਲੈ ਕੇ ਆਇਆ ਇਹ ਪੰਜਾਬ ਤੇ ਪੰਜਾਬੀਆਂ ਦੀ ਤੇ ਕਿਸਾਨਾਂ ਤੇ ਸਿੱਖਾਂ ਦੀ ਕੀਮਤ ਤੁਹਾਡੀ ਸਾਰਿਆਂ ਦੀ ਨਿਗਾਹ ਦੇ ਵਿੱਚ ਆ ਇਹ ਮੇਰਾ ਫਰਜ਼ ਬਣਦਾ ਸੀਗਾ ਮੈਨੂੰ ਗਿਲਾ ਆ ਤੇ ਮੈਨੂੰ ਗੁੱਸਾ ਵਾ ਕਿ ਸਾਡੇ ਪੰਜਾਬ ਦੀ ਬਰਬਾਦੀ ਹੋ ਰਹੀ ਆ ਔਰ ਇਹ ਜਿਹੜਾ ਲਾਸ ਹੈ ਇਹ ਕੁਛ ਲੱਖ ਏਕੜ ਦਾ ਵਾ ਘਰਾਂ ਦਾ ਵਾ ਪਤਾ ਨਹੀਂ ਕਿੰਨੇ ਪਸ਼ੂਆਂ ਦਾ ਵਾ ਔਰ ਇਹਨੂੰ ਕੈਲਕੂਲੇਟ ਕਰਾਂਗੇ ਤੇ ਕਈ ਹਜ਼ਾਰ ਕਰੋੜ ਦਾ ਹਜ਼ਾਰਾਂ ਕਰੋੜਾਂ ਦਾ ਲਾਸ ਹੈ ਤੇ ਸਾਨੂੰ ਦੇਣਗੇ ਮੁਆਵਜ਼ਾ 8600 ਰੁਪਏ ਕਿੱਲਾ ਉਹ ਵੀ ਪੱਖਪਾਤ ਨਾਲ ਇਹ ਕਾਂਗਰਸੀ ਇਹਨੂੰ ਛੱਡਦੇ ਹੋਏ ਇਕਾਲੀ ਇਹਨੂੰ ਛੱਡਦੇ ਹੋ ਇਹ ਸਾਨੂੰ ਵੋਟਾਂ ਨਹੀਂ ਪਾਉਂਦਾ ਇਹ ਸਾਡੇ ਸਰਪੰਚ ਪਟਾ ਨਹੀਂ ਪਵਾਉਂਦਾ ਇਹ ਸਾਡੇ ਥੱਲੇ ਨਹੀਂ ਲੱਗਦਾ ਅਸੀਂ ਤਾਂ ਆਪਣੇ ਬੰਦਿਆਂ ਨੂੰ 6800 ਰੁਪਏ ਦੇਾਂਗੇ ਐਵੇਂ ਇੱਕ ਕੋਝਾ ਮਜ਼ਾਕ ਬਣਾ ਕੇ ਰੱਖਿਆ ਹੋਇਆ ਵਾ ਅਗਰ ਦੇਣਾ ਵਾ ਤੇ ਫਿਰ ਜਿੰਨਾ ਲਾਸ ਆਫ ਕ੍ਰੌਪਸ ਅਗਰ ਚੋਣਾ ਵਾ ਤਾਂ 80000 ਰੁਪਏ ਕਿੱਲੇ ਦਾ ਅਗਰ ਕਮਾ ਦੇ ਆਤੇ ਫਿਰ ਉਹ ਲੱਖ ਰੁਪਏ ਤੋਂ ਉੱਤੇ ਕਿੱਲੇ ਦਾ ਤੇ ਜਿਹੜਾ ਪਸ਼ੂਆਂ ਦਾ ਕੀਮਤ ਆ ਲੱਖ ਲੱਖ ਡੇਢ ਡੇ 2-2 ਲੱਖ ਦੇ ਕੀਮਤੀ ਪਸ਼ੂ ਨੇ ਇਹ ਸਾਰਾ ਕੰਪਨਸੇਟ ਕੀਤਾ ਜਾਣਾ ਤੇ ਇਹਦਾ ਪਰ ਸਭ ਤੋਂ ਇੰਪੋਰਟੈਂਟ ਗੱਲ ਇਹ ਆ ਗੱਲ ਇਹ ਨਹੀਂ ਹੁੰਦੀ ਪੈਸੇ ਦੀ ਗੱਲ ਇਹ ਆ ਕਿ ਕੀ ਅਸੀਂ ਕਿਸੇ ਦੇ ਵਿਚਾਰਾਂ ਦੇ ਵਿੱਚ ਹਾਂ ਕੀ ਪੰਜਾਬ ਦੇਸ਼ ਦੀ ਸਰਕਾਰ ਤੇ ਆ ਆਮ ਆਦਮੀ ਦੇ ਕੇਜਰੀਵਾਲ ਦੇ ਨਕਸ਼ੇ ਦੇ ਉੱਤੇ ਪੰਜਾਬ ਐਗਜ਼ਿਸਟ ਕਰਦਾ ਮੇਰਾ ਤਾਂ ਸਵਾਲ ਸਿਰਫ ਇੰਨਾ ਤੁਹਾਡੇ ਨਾਲ ਗੱਲ ਕਰਨੀ ਸੀ ਮੇਰੇ ਨਾਲ ਜੁੜਨ ਆਸੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ بارش ਵੀ ਬਹੁਤ ਪੈਣ ਲੱਗੀ ਪਰ ਚਲੋ ਕੋਈ ਗੱਲ ਨਹੀਂ ਜਿੱਥੇ ਲੋਕਾਂ ਦਾ ਇੰਨਾ ਭਾਰੀ ਨੁਕਸਾਨ ਹੋਇਆ ਆਪਾਂ ਥੋੜਾ ਬਹੁਤ بارش ਵੀ ਚੱਲ ਸਕਦੇ ਸਾਰੇ ਮਿਲ ਕੇ ਮੈਂ ਜਿੰਨੇ ਜੋਗਾ ਵਾਂ ਜਿੱਥੇ ਵੀ ਅਸੀਂ ਮਦਦ ਕਰ ਸਕਦੇ ਆ ਮੈਂ ਕਰਨ ਦਾ ਆਪਣਾ ਪੂਰਾਲਾ ਕਰ ਰਿਹਾ ਕਿ ਸਾਨੂੰ ਗੁਰੂ ਸਾਹਿਬ ਸਾਡੇ ਇਹੀ ਸਿਖਾ ਕੇ ਗਏ ਆ ਕਿ ਸਰਬੱਤ ਦਾ ਭਲਾ ਉਸੇ ਨਾਰੇ ਨਾਲ ਪੰਜਾਬ ਜਿੰਦਾ ਵਾ ਤੁਹਾਡਾ ਸਾਰਿਆਂ ਦਾ ਜੋੜੀ